ਨੇ ਤੀਸਰਾ ਹੈ ਕਿ ਨਾ ਇੱਕ ਕੋਨਾ। ਹਾਂ, ਤਾਂ ਪਹਿਲਾ ਹੈ ਕਿ ਨਹੀਂ, ਦੂਸਰਾ ਫਿਰ ਤੀਸਰਾ ਹੈ ਕਿ ਨਹੀਂ।
वो तो हो जाएगा यार, वो तो आ गया मीडिया, ਕੋਈ ਨਹੀਂ, ਕਰ ਲਿਆ ਬਾਤ।
ਇਆਂ ਤਾਂ ਗੁੰਡਾਗਰਦੀ ਵਾ ਕੰਮ ਜੀ ਤੋਂ ਕੰਮ ਕਰ ਜੋ ਆ।
ਉੱਪਰ ਹੀ ਮਾਰ ਗਏ।
ਹਾਂ, ਇੱਥੇ ਮੇਰਾ ਆਪ ਕੇ ਮਾਰੀ।
ਪਰਲੀ ਛੱਤ ਤੇ ਵੀ ਹੋਣੀਆਂ, ਪਰਲੀ ਛੱਤ ਤੱਕ ਵੀ ਹੈ। ਕਢਾਇਆ ਬਿਸਤਰਾ?
हाँ, बिस्तरा बनाया, बिस्तरा, एक बिस्तरा और दे दो।
ਕਿੰਨੇ ਬੰਦੇ ਦਾਖਲ ਹੈ ਆਪਣੇ?
ਆਪਣੇ ਇੱਕ ਮੇਰੇ ਮੰਮਾ ਨੂੰ ਇਹਨਾਂ ਨੂੰ ਮਾਰ ਗਏ ਨੇ।
ਅੱਛਾ, ਤੁਹਾਡੇ ਵੱਜੀ ਹੈ?
ਹਾਂ, ਹਾਂ, ਇੱਕ ਮਿੰਟ ਜੀ, ਮਾਰ ਗਏ ਤਾਂ ਐਡਮਿਟ ਨੇ ਹਸਪੀਟਲ ਲੈ ਕੇ।
ਇੱਥੇ ਵੱਜੀ ਨੇ।
ਇੱਟ ਮਾਰੀ ਸੀ ਮਾਤਾ?
ਹਾਂ, ਇੱਥੇ ਮਾਰੀ ਹੈਗੀ।
ਕੀ ਮਾਰਿਆ ਕੀ ਸੀ ਤੁਹਾਡੇ?
ਇੱਟ ਮਾਰੀ ਹੈ।
ਅੱਛਾ, ਇੱਟ ਹੀ ਮਾਰੀ ਹੈ।
ਇੱਥੇ ਮਾਰੇ ਡਾਕਟਰ ਸਾਹਿਬ ਦੇ ਆਪਦੇ ਵੱਜੀ ਕਿ ਨਾ ਉਹਨਾਂ ਤੇ ਕਿ ਨਾ।
ਉਹ ਡਾਕਟਰ ਸਾਹਿਬ ਵਿਚਾਰਾ ਇੱਥੇ ਆ, ਮੈਂ ਕਿਹਾ ਮੈਂ ਕੋਈ ਅੰਦਰ ਕਰਾ ਮਕਾ ਉਹਨਾਂ ਨੂੰ ਉੱਧਰ ਭੇਜ ਦੇ ਵਿਚਾਰਾ।
ਕੁੰਡਾ ਉਹ ਬੰਦ ਸੀਗਾ, ਬੰਦ ਸਾਰਾ ਤੋੜ ਹੀ ਦਿੱਤਾ, ਸਾਰੇ ਬੰਦ ਗਏ, ਸਾਰਾ ਤੋੜ ਹੀ ਦਿਏ ਨਾ ਕਿ ਬੰਨੀ ਦੀ ਨੇ।
ਯਾਰ 20-25 ਜਣਾ, 20-25 ਜਣੇ ਸੀ।
ਮਾਮਲਾ ਕੀ ਹੋਇਆ?
ਅੰਦਰ ਕਹੀਂ ਵੇਖ ਲਿਓ।
ਆਏ ਡੰਡਾ ਲੈ ਕੇ ਆਏ ਤੋੜ ਦਿਏ ਗਏ ਸਾਰੇ ਕਹਿਣਾ।
ਸਭ ਨੂੰ ਜਾਣਦੇ 6 ਨੰਬਰ ਗਲੀ 'ਚ।
ਪੁਲਿਸ ਵਾਲਿਆਂ ਨੂੰ ਕਿੰਨੇ ਵਜੇ ਫੋਨ ਕੀਤਾ ਸੀ?
ਪੁਲਿਸ ਵਾਲਿਆਂ ਨੂੰ ਆਈਡੀਆ ਕਿੱਥੋਂ ਜੀ ਦਾ ਨੰਬਰ?
ਕਿਹੜਾ ਨੰਬਰ ਸੀ?
ਨੰਬਰ ਸੀ 94630 39697।
ਠੀਕ ਹੈ।
ਮੁੰਸ਼ੀ ਸਾਹਿਬ ਨੇ ਫੋਨ ਚੱਕਿਆ ਸੀ, ਕਹਿੰਦੇ ਹੁਣੇ ਪੀਸੀਆਰ ਭੇਜਦੇ ਆ। ਅੱਧਾ ਪੌਣਾ ਘੰਟਾ ਕੋਈ ਪੀਸੀਆਰ ਨਹੀਂ ਆਈ, ਕੋਈ ਪੁਲਿਸ ਨਹੀਂ ਆਈ। ਜਦੋਂ ਤੱਕ ਸਾਰੀ ਘਟਨਾ ਹੋ ਗਈ, ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਪੁਲਿਸ ਆਈ ਵੀ ਆਪਦੇ ਆਪਦੇ ਘਰੇ ਭਜਾ ਤਾ ਉਹਨਾਂ ਨੂੰ।
ਇਹਨੇ ਮਾਰਾ ਕੁੱਟੀ ਹੋ ਗਈ, ਸਾਰਾ ਹੋ ਗਿਆ।
ਆਹ ਸ਼ਰਾਬ ਪੀਤੀ ਹੋਈ ਅਗਲਾ ਨੇ ਇੱਕ ਦੀ ਥਾਂ ਤੇ ਦੋ ਬੁਲਾ ਲਏ, ਦੋ ਦੀ ਥਾਂ ਤੇ ਚਾਰ ਬੁਲਾ ਲਏ।
ਸ਼ਰਾਬ ਨੇ ਨਸ਼ੇੜੀ ਕਿਸੇ ਨਸ਼ਾ ਕਰਦੇ ਵੀਰੇ, ਉਹ ਨਸ਼ਾ ਕਰਦੇ, ਚਿੱਟੇ ਪੀਂਦੇ ਗਏ, ਦੂਜੇ
ਸ਼ਰਾਬ ਨਹੀਂ ਪੀਤੀ ਹੋਈ, ਚਿੱਟਾ ਪੀਤਾ। ਸ਼ਰਾਬ
ਚਿੱਟਾ ਪੀਂਦੇ ਆ, ਸਮਝਦਾ ਤੁਹਾਡੀ ਗੱਲ ਨੂੰ।
ਨਸ਼ੇੜੀ ਗਏ। ਹੁਣ ਤੱਕ ਇਹਨਾਂ ਨੇ ਪਿਓ ਦੀ ਬਾਂਹ ਤੋੜੀ ਸੀ ਗਏ ਨਾ, ਹੁਣ ਉਹ ਪਿਓ ਆ ਕੇ ਤਿਆਰ ਹੋ ਗਏ ਨਾ, ਹੈ ਤਾਂ ਉਹੀ ਗਏ ਨਾ ਕਮੀਨੇ।
ਪਿਓ ਦੀ ਬਾਂਹ ਤੋੜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸ਼ਰਾਬ ਵਾਲੇ ਵੀ ਨੇ, ਚਿੱਟੇ ਵਾਲੇ ਵੀ ਨੇ।
ਮੈਂ ਕਹਿੰਦਾ ਸ਼ਰਾਬ ਨਾਲ ਫਿਰ ਮਾੜੀ ਮੋਟੀ ਅਕਲ ਹੁੰਦੀ ਹੈ, ਚਿੱਟੇ ਨਾਲ ਕੀ ਅਕਲ ਹੈਗੀ?
ਮੈਂ ਤਾਂ ਸ਼ਰਾਬ ਪੀਤੀ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿੰਨਾ ਸਮਝਾਇਆ, ਕਿੰਨਾ ਜੀ ਹੋ।
ਉਹ ਨਾਲੇ ਮੰਗਵਾਣੇ ਦੇ ਬੰਦੇ ਦਾ ਕੋਈ ਮਤਲਬ ਹੀ ਨਹੀਂਗਾ। ਤੈਨੂੰ ਆਉਣ ਦੀ ਕੀ ਮਤਲਬ ਹੈ?
ਮਤਲਬ ਹੀ ਨਹੀਂ ਹੈਗਾ ਜੀ। ਨਜਾਇਜ਼ ਹੋਈ ਹੈ ਜੀ।
ਜੀ ਮੈਮ, ਕੀ ਨਾਂ ਹੈ ਤੁਹਾਡਾ?
ਕਮਲੇਸ਼ ਰਾਣੀ।
ਕੀ ਮਾਮਲਾ ਕੀ ਹੋਇਆ ਹੈ?
ਪਹਿਲ ਅਸੀਂ ਖਾਣਾ ਖਾ ਰਹੇ ਸੀਗੇ, ਬੂਹਾ ਬੰਦ ਸੀ ਗਏ ਨਾ। ਜੇ ਬੂਹਾ ਬੰਦ, ਜ਼ੋਰ ਜ਼ੋਰ ਦੇ ਬੂਹਾ ਭੰਨੇ ਗਏ, ਹੈਗਾ ਤਾਂ ਨਸ਼ੇੜੀ ਸੀਗੇ, ਬੂਹਾ ਭੰਨੇ ਗਏ। ਉਸ ਤੋਂ ਬਾਅਦ ਤੇ ਇਸ ਕਾਕੂ ਨੂੰ ਭੇਜੇ ਵੀ ਕਾਕੂ ਦੇਖ ਤੂੰ ਕੌਣ ਹੈਗਾ, ਬੂਹਾ ਖੋਲ, ਦਰਵਾਜ਼ੇ ਕੋਲ ਖੋਲ। ਉਸ ਤੋਂ ਬਾਅਦ ਕਾਕੂ ਨੂੰ ਇਹਨੇ ਚਪੇੜੇ ਚਪੇੜੇ ਮਾਰੇ ਹੈਗੇ ਨਾ, ਕਹਿੰਦੇ ਇਨੋ ਲੈਣੀ ਹੈ ਮੈਨੂੰ ਆ। ਕਾਕੂ ਕਹਿੰਦਾ ਮੈਨੂੰ ਸਮਝ ਨਹੀਂ, ਇਹਨੂੰ ਥੱਪੜ ਮਾਰਿਆ ਗਿਆ ਨਾ। ਉਸ ਦਿਨ ਗੱਲੇ 'ਚ ਪੈਸੇ ਕੱਢੇ। ਉਸ ਤੋਂ ਬਾਅਦ ਐਸੇ ਪੁੱਛਣ ਵੀ ਕੀ ਗੱਲ ਹੈ ਕਿ ਨਾ, ਤੇ ਕਹਿੰਦੇ ਮੈਂ ਤਾਂ ਕੁਛ ਕਿਹਾ ਨਹੀਂ, ਕੁਛ ਕਿਹਾ ਨਹੀਂ। ਕਹਿੰਦੇ ਤੁਸੀਂ ਇਹਨੂੰ ਸਮਝਾਓ, ਉਲਟਾ ਸਾਡੇ ਗੱਲ ਪੈ ਗਏ ਨਾ। ਇੱਕ ਵਾਰ, ਦੂਜੇ ਵਾਰੀ ਫਿਰ ਕਹਿੰਦੇ ਤੁਹਾਨੂੰ ਦੱਸ ਦੇਣਾ ਕਹਿੰਦੇ। ਉਸ ਤੋਂ ਬਾਅਦ ਡੰਡੇ ਲੈ ਕੇ ਫਿਰ ਆਏ, ਫਿਰ ਗਲੀਆਂ ਨੇ ਸਮਝਾ ਕੇ ਤੇ ਭੇਜਤਾ ਗਾ। ਤੀਜੇ ਵਾਰੀ ਫਿਰ ਆਇਆ, ਆ ਕੇ ਤੀਜੇ ਵਾਰੀ ਫਿਰ ਉਹਨਾਂ ਨੇ ਡੰਡੇ ਲੈ ਕੇ ਤੇ ਕਾਪੇ ਲੈ ਕੇ ਆਏ ਗਏ, 20-25 ਜਣੇ ਆਏ ਫਿਰ ਨਾ। ਫਿਰ ਗਲੀ ਦੇ ਹੋਰ ਮੁੰਡੇ ਲਿਆਂਦੇ ਨਸ਼ੇੜੀ ਜੇ, ਸਾਰੇ ਨਸ਼ੇੜੀ ਹੈਗੇ ਸੀ, ਨਸ਼ੇੜੀ ਲਿਆਂਦੇ ਇਕੱਠੇ ਕਰਕੇ ਗਏ ਨਾ। ਉਸ ਤੋਂ ਬਾਅਦ ਸਾਰਾ ਸਾਰਾ ਸ਼ੀਸ਼ਾ ਬੰਨ ਦਿੱਤਾ ਕਿ ਨਾ, ਸਾਰਾ ਕੈਬਿਨ ਕੂਬਿਨ ਸਾਰਾ ਤੋੜਦਾ ਗਿਆ ਇਹਨਾਂ ਨੇ ਕਿ ਨਾ, ਤੇ ਮਾਰ ਕੁਟਾਈ ਕੀਤੀ ਕਿ ਨਾ, ਸਾਨੂੰ ਘਸੀਟ ਕੇ ਬਾਹਰ ਹੀ ਲੈ ਗਏ ਨਾ।
ਹੂੰ
ਤੇ ਉਹਨਾਂ ਡਾਕਟਰ ਸਾਹਿਬ ਨੇ ਆਪ ਨੂੰ ਤੇ ਕਹਿੰਦਾ ਬਲੱਡ ਹੀ ਆਉਣ ਲੱਗ ਗਿਆ ਕਿ ਨਾ, ਸਿਰ ਦੇ ਵਿੱਚ ਡੰਡਾ ਮਾਰਿਆ ਨੇ ਜ਼ੋਰ ਦੇ ਕੇ ਨਾ। ਉਸ ਤੋਂ ਬਾਅਦ ਉਹਨਾਂ ਕਿ ਮੰਮੀ ਦੇ ਵੱਜੀ ਕਿ ਨਾ, ਪਾਪਾ ਦੇ ਵੱਜੀ ਗਏ ਨਾ, ਤੇ ਮੈਨੂੰ ਆਪ ਨੂੰ ਥੋੜੀ ਬਹੁਤ ਚੋਟ ਫੇਟ ਆਪ ਨੂੰ ਆਈ ਕਿ ਨਾ।
ਹੂੰ
ਤੇ ਸਾਨੂੰ ਤਾਂ ਇੱਥੇ ਇੰਨਾ ਕੁੱਟਿਆ ਕਿ ਨਾ, ਲੰਮਾ ਪਾ ਲਿਆ ਗਏ ਨਾ। ਤੇ ਬੱਚੇ ਬੁੱਚੇ ਨੂੰ ਪਤਾ, ਬੱਚਿਆਂ ਨੂੰ ਵੀ ਉਹਨਾਂ ਤੇ ਨਾ ਕੁੱਟਣ ਲੱਗੇ ਕਿ ਨਾ, ਕੋਈ ਆਖਣ ਵੀ ਬੱਚੇ ਕਿ ਛੋਟੇ ਕਿ ਨਾ ਵੱਡੇ ਕਿ ਨਾ।
ਹੂੰ ਸਾਰਿਆਂ ਨੂੰ ਕੁੱਟਿਆ?
ਸਾਰਿਆਂ ਨੂੰ ਕੁੱਟਿਆ ਗਏ ਨਾ।
ਕੌਣ ਸੀ ਬੰਦੇ?
ਬੰਦੇ ਨਸ਼ੇੜੀ ਹੈਗੇ ਸੀ ਕਿ ਨਾ, ਅਣਜਾਣ ਸੀ, ਕਸਟਮਰ ਹੀ ਹੈਗੇ ਸੀ, ਗਲੀ ਚੋਂ ਗਾਹਕ ਹੈਗੇ ਸੀ, ਹੈਗੇ ਤੇ ਵੈਸੇ ਜਾਣ ਪਛਾਣ ਹੈਗੇ ਆ, ਪਰ ਉਂਝ ਦਵਾਈ ਲੈਣ ਆਏ ਹੈਗੇ, ਨਸ਼ੇੜੀ ਸੀਗੇ। ਅਸੀਂ ਅੰਦਰ ਹੈਗੇ ਸੀਗੇ, ਬੂਹਾ ਖੜਕਾਇਆ, ਬੂਹਾ ਖੜਕਾਉਣ ਤੋਂ ਬਾਅਦ ਫਿਰ ਖੋਲ੍ਹਿਆ ਗਿਆ।
ਹੂੰ
ਉਹ ਕਾਕੂ ਨੂੰ ਇਕੱਲੇ ਵੇਖ ਕੇ ਬਸ ਗਏ ਨਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਘਟਨਾ ਤਾਂ ਹੈਗੇ ਸੀ 9:30 10 ਵਜੇ ਦੀ ਬਸ ਗਏ ਨਾ।
ਅੱਜ ਦੀ ਗੱਲ ਹੈ?
ਅੱਜ ਦੀ ਹੁਣ ਦੀ ਗੱਲ ਹੈ ਕਿ ਨਾ।
ਕੀ ਨਾਂ ਤੁਹਾਡਾ?
ਕਮਲੇਸ਼ ਰਾਣੀ।
ਤੁਹਾਡੇ ਕੀ ਲੱਗਦੇ ਨੇ ਇਹ ਜਿਹੜੇ ਦਾਖਲ ਨੇ ਹਸਪੀਟਲ ਦੇ ਵਿੱਚ?
ਮੇਰੇ ਹਸਬੈਂਡ ਹੈਗੇ ਹੈ, ਸਾਡੀ ਆਪਣੀ ਕੈਮਿਸਟ ਸ਼ੋਪ ਹੈਗੀ ਹੈ।
ਤੁਹਾਡੀ ਸ਼ਾਪ ਹੈ?
ਹਾਂਜੀ ਹਾਂਜੀ, ਸਾਡੀ ਹੈ।
ਜੀ, ਕੀ ਨਾਂ ਤੁਹਾਡਾ?
ਇਹਨਾਂ ਨੂੰ ਬਾਅਦ ਚ ਬੁਲਾਇਆ ਗਿਆ।
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਕੀ ਮਾਮਲਾ ਕੀ ਹੋਇਆ?
ਮੈਂ ਇਹਨਾਂ ਦਾ ਸਾਲਾ ਲੱਗਦਾ, ਰਜਿੰਦਰ ਕੁਮਾਰ ਮੇਰੇ ਜੀਜਾ ਜੀ ਨੇ। ਮੈਂ ਘਰੇ ਸੁੱਤਾ ਪਿਆ ਸੀ, ਗੁੜੀਆ ਦਾ ਫੋਨ ਆਇਆ ਵੀ ਐਂ ਕਰਕੇ ਦੁਕਾਨ ਤੇ ਕੋਈ ਨਸ਼ੇੜੀ ਆ ਕੇ ਤੇ ਹਮਲਾ ਕਰ ਲਿਆ।
ਹੂੰ ਹੂੰ
ਜਦੋਂ ਮੌਕੇ ਤੇ ਮੈਂ ਆਇਆ, ਆ ਕੇ ਵੇਖਿਆ ਤੇ ਮਤਲਬ 20-25 ਮੁੰਡੇ ਜਿਹੜੇ ਹੈਗੇ ਸੀ, ਹੱਥ 'ਚ ਉਹਨਾਂ ਦੇ ਕਾਪੇ ਸੀ, ਡਾਂਗਾ ਸੀ। ਆ ਕੇ ਉਹਨਾਂ ਨੇ ਸ਼ੀਸ਼ਾ ਤਾਂ ਬਿਲਕੁਲ ਸਾਰਾ ਮਤਲਬ ਸ਼ੀਸ਼ਾ ਤੋੜਤਾ, ਇੱਟਾਂ ਚਲਾਈਆਂ, ਕਦੇ ਸ਼ਟਰ ਨੂੰ ਮਾਰੇ। ਮੇਰੇ ਮੰਮਾ ਆਏ ਸੀ, ਮੇਰੇ ਮੰਮਾ ਦੇ ਹੱਥ ਤੇ ਮਾਰੀ ਤੇ ਮੇਰੇ ਜੋ ਜੀਜਾ ਜੀ ਉਹਨਾਂ ਦੇ ਸਿਰ ਤੇ ਉਹਨਾਂ ਨੇ ਡਾਂਗ ਮਾਰੀ ਕਿ ਪਤਾ ਨਹੀਂ ਕਾਪਾ ਮਾਰਿਆ, ਉਹਨਾਂ ਦੇ
ਹੂੰ
ਉਹ ਖਿੱਚ ਕੇ ਦੇ ਕੇ ਬਾਹਰ ਹੈ।
ਫ੍ਰੈਕਚਰ ਹੈ। ਬਾਹਰ ਲਿਜਾ ਕੇ ਤੇ ਗਲੀ 'ਚ ਉਹਨਾਂ ਨੇ ਬਹੁਤ ਕੁੱਟਿਆ ਉਹਨਾਂ ਨੂੰ ਤੇ ਗੱਲੇ 'ਚ ਜਿੰਨਾ ਮਤਲਬ ਸਾਢੇ 4-5 ਹਜ਼ਾਰ ਰੁਪਏ ਨਗਦੀ ਸੀ, ਉਹ ਸਾਰਾ ਕੱਢ ਕੇ ਲੈ ਗਏ।
ਹੂੰ
ਮੈਡੀਕਲ ਰਿਪੋਰਟ ਕਰਾ ਲਓ, ਜੇ ਉਹਨਾਂ ਨਸ਼ਾ ਨਹੀਂ ਕੀਤਾ ਤੇ ਜਿਹਦੇ ਜੋ ਕਹੋਗੇ ਅਸੀਂ ਦੇਣ ਨੂੰ ਤਿਆਰ ਹਾਂ।
ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਹੈ।
ਜੀ।
ਸ਼ਰੇਆਮ ਚਿੱਟਾ ਪੀ ਕੇ ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ ਰਾਧਾ ਕਲੋਨੀ 'ਚ।
ਕਦੇ ਇੱਧਰ ਵੀ ਦੁਕਾਨ ਪਰ ਗਏ, ਇੱਧਰ ਵੀ।
1 ਨੰਬਰ ਗਲੀ ਤੋਂ ਲੈ ਕੇ 10 ਨੰਬਰ 12 ਨੰਬਰ ਗਲੀ ਤੱਕ ਹਰੇਕ ਇਹਨਾਂ ਦਾ ਸਾਰਿਆਂ ਨੂੰ ਜਾਣਦੇ ਨੇ ਨਸ਼ੇੜੀਆਂ ਨੂੰ।
ਹੂੰ
ਸਾਰੇ ਚਿੱਟਾ ਵੇਚਦੇ ਨੇ, ਸਾਰੇ ਗੋਲੀਆਂ ਖਾਂਦੇ ਨੇ, ਕੋਈ
ਸਾਰੇ ਹੈਗੇ ਨਸ਼ੇੜੀ ਸੀਗੇ ਜਿਹੜੇ ਹੈਗੇ ਨੇ।
ਹੂੰ
ਪ੍ਰਸ਼ਾਸਨ ਨਹੀਂ ਗਾ। ਮੈਂ ਪੁਲਿਸ ਨੂੰ ਫੋਨ ਕੀਤਾ, ਠੀਕ ਹੈ ਜੀ, ਮੈਂ ਪੁਲਿਸ ਨੂੰ ਫੋਨ ਕੀਤਾ।
ਹੂੰ
ਉਸ ਤੋਂ ਬਾਅਦ ਪੁਲਿਸ ਅੱਧੇ ਘੰਟੇ ਬਾਅਦ ਆਈ, ਜਦੋਂ ਸਾਰਾ ਕੁਝ ਮਾਰਕੁੱਟ ਹੋ ਗਈ, ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨਹੀਂ ਆਈ, ਪੀਸੀਆਰ ਦੇ ਦੋ ਬੰਦੇ ਆਏ ਨੇ, ਬਸ ਉਹਨਾਂ ਨੂੰ ਭਜਾ ਭਜੂ ਕੇ ਬਸ ਆਪ ਚਲੇ ਗਏ ਨੇ।
ਮਤਲਬ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਹੋਇਆ, ਨਾ ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ ਇਸ ਟਾਈਮ, ਨਾ ਕੁਛ ਕੀਤੀ। ਸਾਨੂੰ ਤਾਂ ਹੁਣ ਵੀ ਡਰ ਹੈ ਇਸ ਟਾਈਮ ਰਾਤ ਨੂੰ ਵੀ ਅਸੀਂ ਘਰੇ ਇਕੱਲੇ ਆ, ਵੀ ਸਾਨੂੰ ਰਾਤ ਨੂੰ ਕੋਈ 20 25 ਬੰਦੇ ਆ ਕੇ ਫਿਰ ਦੁਬਾਰਾ ਵੀ ਕੁੱਟ ਚੱਕ ਕੇ ਜਾ ਸਕਦੇ ਨੇ।
ਕਿੱਥੋਂ ਆਏ ਸੀ ਬੰਦੇ, ਕੋਈ ਪਤਾ ਹੈ?
ਆਪਾਂ ਗਲੀ ਦੇ ਨੇ, ਲਾਸਟ ਤੇ ਕਰਕੇ ਘਰ ਹੈ। ਬਾਈਫੇਸ ਅਸੀਂ ਸਭ ਨੂੰ ਜਾਣਦੇ ਹਾਂ। ਜਿੰਨੇ ਬੰਦੇ ਨੇ, 20 25 ਬੰਦੇ ਨੇ, ਬਾਈਫੇਸ ਅਸੀਂ ਸਭ ਨੂੰ ਜਾਣਦੇ ਹਾਂ, ਸਭ ਚਿੱਟਾ ਪੀਂਦੇ ਨੇ, ਸਭ ਨਸ਼ੇੜੀ ਹੈਗੇ ਨੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਰਦੇ ਵੀ ਜੋ ਕਾਰਵਾਈ ਬਣਦੀ ਹੈ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ ਜੀ, ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਮਿਤਰਾ ਹੈ।
ਜੀ, ਮਾਮਲਾ ਕੀ ਹੋਇਆ ਹੈ?
ਮਾਮਲਾ ਕੀ ਹੋਇਆ, ਉਹ ਪ੍ਰਾਹੁਣਾ ਨੂੰ ਲੈ ਕੇ ਉਹ ਖਿੱਚ ਗਏ ਤੇ ਬੱਟਾ ਮਾਰ ਮਾਰ ਕੇ ਡਾਂਗਾ ਲੈ ਲੈ ਗਏ।
ਲੜਾਈ ਕਿਸ ਗੱਲ ਨੂੰ ਲੈ ਕੇ ਹੋਈ ਹੈ?
ਉਹ ਲੜਾਈ ਪਤਾ ਜਵਾਕ ਦੀ ਲੜਾਈ ਹੈਗੀ, ਕੋਈ ਲੜਾਈ ਨਹੀਂ ਹੈਗੀ।
ਜੀ।
ਉਹ ਜਵਾਕ ਨੂੰ ਧਮਕਾਉਂਦੇ ਪਏ, ਉਹ ਅੰਦਰ ਰੋਟੀ ਖਾਂਦੇ ਪਏ ਸੀ।
ਆ ਤਾਂ ਆਏ ਬਾਹਰ, ਇਹਨਾਂ ਨੂੰ ਖਿੱਚ ਕੇ ਲੱਗੇ, ਇਹਨਾਂ ਨੂੰ ਵੀ ਮਾਰਨ ਲੱਗ ਗਏ ਉਲਟਾ ਕੇ, ਇਹਨਾਂ ਨੂੰ ਮਾਰਨ ਲੱਗ ਗਏ, ਇਹਨਾਂ ਨੂੰ ਪਤਾ ਹੀ ਨਹੀਂ, ਗੱਲ ਤੇ ਨਹੀਂ ਪਤਾ, ਇਹਨਾਂ ਨੇ ਮਾਰਨ ਲੱਗ ਗਏ ਨਾ ਬਾਹਰ।
ਮੈਨੂੰ ਆਪ ਨਹੀਂ ਲੈ ਕੇ ਖਿੱਚ ਗਏ। ਆ ਆ ਵੇਖੋ, ਇਹ ਤੇ ਰੋਬੜਾ ਜਿਹਾ ਬਣਾ ਦਿਆ ਮੇਰਾ। ਉਹ ਇੱਟ ਮਾਰੀ ਹੈਗਾ।
ਕੀ ਨਾਮ ਕੀ ਹੈ ਮੁੰਡਿਆਂ ਦਾ ਜੀ?
ਅਬ ਨਾਮ ਕੌਣ ਜਾਣਦਾ ਹੈ ਮੁੰਡੇ ਦਾ?
ਨਾ।
ਤੁਸੀਂ ਜਾਣਦੇ ਹੋ ਵੈਸੇ? ਉਹਨਾਂ ਦੀ ਸ਼ਕਲ ਵਿਖਾ ਦੇ ਤੁਹਾਨੂੰ ਤਾਂ।
ਹਾਂਜੀ, ਸ਼ਕਲ ਸ਼ਕਲ ਜਾਣਦੇ ਗਏ।
ਬਾਈਫੇਸ ਅਸੀਂ ਜਾਣਦੇ ਹਾਂ।
ਲੜਾਈ ਹੋ ਗਈ?
ਹੱਥੋਂ ਬੱਕੀ ਸ਼ਰਾਬ ਪੀਤੀ ਹੋਈ ਸੀ ਉਹਦੇ ਭਾਈ, ਸ਼ਰਾਬ ਪੀ ਕੇ ਹੱਥੋਂ ਬੱਕੀ ਲੜਾਈ ਹੋ ਗਈ।
ਹੂੰ ਹੂੰ
ਤਿੰਨ ਦਿਨ ਉਹ ਹੋਰ ਆ ਗਏ ਨੇ ਦੋ ਜਣੇ, ਉਹਦੇ ਭਰਾ ਨੂੰ ਬੁਲਾ ਲਿਆਏ ਨੇ।
ਹੂੰ ਜੀ।
ਉਹਨਾਂ ਨੂੰ ਹੋਰ ਕੰਮ ਖਿਲਰਦਾ ਗਿਆ।
ਹੂੰ
ਐਨੇ ਦੇ ਨੂੰ ਫਿਰ ਹੋਰ ਆ ਗਏ, ਦਸਤੇ ਵਾਲੇ ਆ ਗਏ, ਐਨ ਹੋਰ ਹੋ ਗਿਆ।
ਹੂੰ ਹੂੰ
ਐਨੇ ਦੇ ਇੱਟਾਂ ਵਾਲਾ ਹੀ ਕੰਮ ਹੋ ਗਿਆ ਐਂਡ ਤੇ ਆ ਕੇ ਫਿਰ।
ਕਿੰਨੀ ਕੁ ਸੱਟਾਂ ਵੱਜੀਆਂ ਨੇ?
ਸੱਟਾਂ ਹੁਣ ਜਾਂ ਗਏ ਗਏ ਹੋਏ ਨੇ ਭਾਈ।
ਇਹ ਕਿਹੜਾ ਏਰੀਆ ਕਿਹੜਾ ਪੈਂਦਾ ਇਹ?
ਰਾਧਾਸਵਾਮੀ ਕਲੋਨੀ, ਗਲੀ ਨੰਬਰ 7।
ਜੀ, ਇਹ ਮੈਡੀਕਲ ਦੀ ਦੁਕਾਨ ਹੈ?
ਮੈਡੀਕਲ ਦੁਕਾਨ ਆ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਸੋਨੂ ਸੀ।